ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਖਬਰ ਤੋਂ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦਾ ਮਾਹੌਲ ਪੂਰੇ ਦੇਸ਼ ਭਰ ਦੇ ਵਿੱਚ ਗਰਮਾ ਗਿਆ ਤੇ ਇੱਕ ਪਾਸੇ ਜਿੱਥੇ ਵੱਖ-ਵੱਖ ਪਾਰਟੀਆਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀਆਂ ਨੇ, ਉੱਥੇ ਹੀ ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਦੱਸ ਦਈਏ ਕਿ 16 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਲੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂੰ ਬੀਤੇ ਦਿਨੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਹਰ ਆਮ ਆਦਮੀ ਦਾ ਖਿਆਲ ਰੱਖ ਰਹੀ ਹੈ ਤੇ ਨਾਲ ਹੀ ਉਹਨਾਂ ਦਾ ਕਿਹਾ ਕਿ ਲੋਕਤੰਤਰ ਦੀ ਬਹਾਲੀ ਦੇ ਲਈ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਉਹੀ ਸਰਕਾਰ ਹੈ ਜਿਸ ਨੇ ਲੋਕਤੰਤਰ ਨੂੰ ਬਹਾਲ ਕੀਤਾ ਹੋਇਆ। ਅਤੇ ਜਲੰਧਰ ਤੋਂ ਲੋਕ ਸਭਾ ਟਿਕਟ ਦੇਣ ਦੇ ਮਾਮਲੇ ਸੰਬੰਧੀ ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਉਹਨਾਂ ਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਜਾਵੇਗੀ, ਉਹ ਉਸ ਨੂੰ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਨੇ ਕਿਹਾ ਕਿ ਅਸੀਂ ਪਵਨ ਕੁਮਾਰ ਟੀਨੂੰ ਦਾ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਦੀ ਬਿਹਤਰੀ ਅਤੇ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
देखो, आम आदमी पार्टी पंजाब में बहुत अच्छे काम कर रही है। बिजली के बिल 90% लोगों के ज़ीरो आ रहे हैं। नौकरियों में कोई सिफारिश नहीं होती, आम लोगों के बच्चों को नौकरियां मिल रही हैं, अच्छी दवाइयाँ मिलती हैं आम आदमी क्लिनिक के ऊपर। और आप देख लो, किसी मुलाजिम से पूछ लो स्टेट गवर्नमेंट के, कभी खजाना बंद होने की बात सुनी है? कभी खजाना खाली होने की बात सुनी है अभी? जबकि पहले सरकारें थी, बोलते थे खजाना खाली है। अब सबके लिए काम हो रहा है। भगवंत सिंह मान जी समूची लीडरशिप ऐसी लीडरशिप है जो एक मजदूर के कहे पर काम करती है, एक मुलाजिम के कहे के अनुसार काम करती है। सो हम सबको काम करना चाहिए।
तो ऐसे कारण
ਮੈਂ ਕਿਹਾ ਦੇਖੋ, ਇਸ ਵੇਲੇ ਜਿਹੜੀ ਲੜਾਈ ਹੈ 2024 ਲੋਕ ਸਭਾ ਦੀ, ਉਹ ਦੋ ਧਿਰਾਂ 'ਚ ਹੋਣੀ ਹੈ। ਇੱਕ ਉਹ ਜਿਹੜੇ ਲੋਕਤੰਤਰ ਲਈ ਖਤਰਾ ਹੈ, ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ, ਔਰ ਦੂਸਰੇ ਪਾਸੇ ਉਹ ਜਿਹੜੇ ਲੋਕਤੰਤਰ ਬਹਾਲ ਕਰਨਾ ਚਾਹੁੰਦੇ ਆ, ਜਿਹੜੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਆ। ਆਮ ਆਦਮੀ ਪਾਰਟੀ ਸੰਵਿਧਾਨ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਲੋਕਾਂ ਦੀਆਂ ਲੋੜਾਂ ਅਨੁਸਾਰ ਕੰਮ ਕਰਨ ਵਾਸਤੇ, ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਮੈਦਾਨ 'ਚ ਆਈ ਹੈ। ਸੋ ਮੈਂ ਵੀ ਆਪਣਾ ਫਰਜ਼ ਸਮਝਿਆ ਕਿ ਮੈਨੂੰ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ। ਔਰ ਦੇਖੋ, ਅੱਜ ਸਿਰਫ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੇਲ੍ਹਾਂ 'ਚ ਕਿਉਂ ਪਾਇਆ ਜਾ ਰਿਹਾ, ਦੱਸੋ ਕਿਉਂ? ਕਿਉਂਕਿ ਖਤਰਾ ਹੀ ਉਹਨਾਂ ਕੋਲੋਂ। ਤੇ ਫਿਰ ਪੰਜਾਬੀਆਂ ਦੀ ਫਿਤਰਤ ਆ, ਜਿਹਦੇ ਨਾਲ ਜ਼ਿਆਦਤੀ ਹੁੰਦੀ ਹੈ ਨਾ, ਜ਼ੁਲਮ ਹੁੰਦਾ, ਉਹਦੇ ਨਾਲ ਖੜਦਾ ਉਹ।
ਟੀਨੂ ਜੀ,
ਤੇ ਮੈਂ ਵੀ ਖੜਨ ਦੀ ਕੋਸ਼ਿਸ਼ ਕੀਤੀ।
ਟੀਨੂ ਜੀ, ਸੁਸ਼ੀਲ ਕੁਮਾਰ ਰਿੰਕੂ ਵੀ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ 'ਚ ਗਏ ਸੀ, ਹੁਣ ਉਹ ਬੀਜੇਪੀ 'ਚ ਚਲੇ ਗਏ ਨੇ, ਠੀਕ ਹੈ?
ਟਿਕਟ ਦੀ ਚਰਚਾ ਵੀ ਚੱਲ ਰਹੀ ਹੈ।
ਤੁਸੀਂ ਅਕਾਲੀ
ਉਹਨਾਂ ਨੇ ਕਈ ਸਵਾਲ ਵੀ ਖੜੇ ਕੀਤੇ ਆਮ ਆਦਮੀ ਪਾਰਟੀ ਦੇ ਉੱਤੇ।
ਦੇਖੋ, ਗੱਲ ਇਹ ਆ ਵੀ ਇਹ ਤਾਂ ਮੈਂ ਹੈਰਾਨ ਆ ਵੀ ਥੋੜ੍ਹੇ ਜਿਹੇ ਸਮੇਂ 'ਚ ਹੀ ਇਸ ਜਲੰਧਰ ਦੇ ਵੋਟਰਾਂ ਨੇ ਉਹਨਾਂ ਨੂੰ ਐਮਪੀ ਬਣਾਤਾ, ਹਾਲਾਂਕਿ ਕੋਈ ਕੰਟਰੀਬਿਊਸ਼ਨ ਨਹੀਂ ਸੀ, ਉਹਨਾਂ ਨੂੰ ਐਮਪੀ ਬਣਾਤਾ। ਉਹਨਾਂ ਨੂੰ ਐਮਪੀ ਬਣ ਕੇ ਜਲੰਧਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ ਚਾਹੀਦਾ ਸੀ, ਜਲੰਧਰ 'ਚ ਨਸ਼ੇ ਨੂੰ ਦੂਰ ਕਰਨ ਵਾਸਤੇ ਕੰਮ ਕਰਨਾ ਚਾਹੀਦਾ ਸੀ, ਗੈਰ ਕਾਨੂੰਨੀ ਧੰਦਿਆਂ ਨੂੰ ਬੰਦ ਕਰਵਾਉਣਾ ਚਾਹੀਦਾ ਸੀ। ਪਰ ਲੋਕ ਜਾਣਦੇ ਸਾਰਾ ਕੁਛ, ਇਹ ਪਬਲਿਕ ਹੈ, ਸਭ ਜਾਣਤੀ।
ਟੀਨੂ ਜੀ, ਟਿਕਟ ਦੀ ਚਰਚਾ ਵੀ ਚੱਲ ਰਹੀ ਹੈ, ਕਹਿੰਦੇ ਤੁਹਾਨੂੰ ਟਿਕਟ ਵੀ ਮਿਲ ਸਕਦੀ ਹੈ ਜਲੰਧਰ ਤੋਂ, ਜੇ ਪਾਰਟੀ ਟਿਕਟ ਦਿੰਦੀ ਹੈ, ਚੋਣ ਲੜੋਗੇ ਤੁਸੀਂ?
16 ਤਾਰੀਖ ਨੂੰ ਸੀਐਮ।
ਅਗਰ ਪਾਰਟੀ ਮੇਰੀ ਬੂਥ ਤੇ ਵੀ ਡਿਊਟੀ ਲਾਏਗੀ, ਜਿੱਥੇ ਵੀ ਲਾਏਗੀ, ਮੈਂ ਹਾਜ਼ਰ ਹਾਂ। ਮੈਂ 16 ਸਾਲ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ, ਮੈਂ ਹਰ ਹੁਕਮ ਮੰਨਿਆ ਤੇ ਜੋ ਪਾਰਟੀ ਡਿਊਟੀ।
ਸੀਐਮ ਸਾਹਿਬ,
ਬਹੁਤ ਵੱਡੀ ਮਜ਼ਬੂਤੀ ਦੇ ਨਾਲ, ਵੈਸੇ ਤਾਂ ਆਮ ਆਦਮੀ ਪਾਰਟੀ ਪਹਿਲਾਂ ਹੀ ਬਹੁਤ ਮਜ਼ਬੂਤ ਸੀ, ਪਰ ਹੁਣ ਹੋਰ ਵੱਡੀ ਮਜ਼ਬੂਤੀ ਦੇ ਨਾਲ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਜਿਹੜੀਆਂ ਤਿੰਨੋਂ ਪਾਰਟੀਆਂ ਨੇ, ਕਾਂਗਰਸ, ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ, ਤਿੰਨਾਂ ਨੂੰ ਮਾਤ ਦੇ ਕੇ ਅਵਲ ਨੰਬਰ ਤੇ ਪਹੁੰਚੇਗੀ ਔਰ ਅਸੀਂ ਤੇ ਅਨੁਮਾਨ ਲਗਾ ਰਹੇ ਕਿ ਸ਼ਾਇਦ ਤਿੰਨਾਂ ਦੀ ਹੀ ਜ਼ਮਾਨਤਾਂ ਜ਼ਬਤ ਹੋ ਜਾਣ।
ਅੱਛਾ, ਗੱਲ ਕੀਤੀ ਜਾਵੇ ਤੇ ਅੱਜ ਬੀਜੇਪੀ ਦੀ ਮੀਟਿੰਗ ਹੋਈ ਹੈ ਲੁਧਿਆਣੇ ਔਰ ਆਪਸੀ ਉਹਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲਿਆ ਹੈ, ਇੱਕ ਦੂਸਰੇ ਤੇ ਕੁਰਸੀਆਂ ਚਲਾਉਂਦੇ ਦੇਖੇ ਗਏ ਨੇ। ਆਮ ਆਦਮੀ ਪਾਰਟੀ ਨੇ ਆਪਣੇ ਪੇਜ ਤੇ ਵੀਡੀਓ ਵੀ ਸ਼ੇਅਰ ਕੀਤੀ ਹੈ।
ਅੱਜ ਤੱਕ ਇਹ ਜਿਹੜਾ ਮੀਡੀਆ ਹੈਗਾ, ਤੁਹਾਨੂੰ ਪਤਾ ਹੀ ਹੈ, ਵੱਡੇ ਲੈਵਲ ਦਾ ਜਿਹੜਾ ਮੀਡੀਆ ਆਪਾਂ ਕਹਿੰਦੇ ਆ, ਇਹ ਮੈਨੀਪੂਲੇਟ ਕੀਤਾ ਹੋਇਆ। ਅੱਜ ਲੋਕਾਂ ਦੇ ਛੋਟੇ ਪੋਟਾਂ ਤੋਂ ਪਤਾ ਲੱਗ ਗਿਆ ਵੀ ਬੀਜੇਪੀ ਦੀ ਅੰਦਰੂਨੀ ਸਥਿਤੀ ਕੀ ਹੈ। ਉਹਨਾਂ ਦੀਆਂ ਆਪਣੀਆਂ ਲੜਾਈਆਂ ਤੇ ਮੁੱਕਦੀਆਂ ਨਹੀਂ ਹੈ, ਉਹਨਾਂ ਨੇ ਪੰਜਾਬ ਨੂੰ ਕੀ ਸੰਭਾਲਣਾ।
ਬੀਜੇਪੀ ਵੱਲੋਂ ਰੋਡ ਸ਼ੋਅ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦੇ ਉੱਤੇ ਪ੍ਰਦਰਸ਼ਨ ਕਿਹੜੇ ਕੀਤੇ ਜਾ ਰਹੇ, ਗੱਡੀਆਂ ਦੇ ਹੰਗਾਮੇ।
ਇਹ ਤਾਂ ਸ਼ੁਕਰ ਕਰੋ ਜੀ, ਹਲੇ ਰੋਡ ਸ਼ੋਅ ਦੇ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਉਹਨਾਂ ਨੇ ਰੋਡ ਸ਼ੋਅ ਹੋਣ ਹੀ ਨਹੀਂ ਦੇਣੇ, ਕਿਉਂਕਿ ਲੋਕੀ ਇੰਨੇ ਜ਼ਿਆਦਾ ਉਹਨਾਂ ਤੋਂ ਪਰੇਸ਼ਾਨ ਨੇ, ਉਹਨਾਂ ਦੀਆਂ ਨੀਤੀਆਂ ਤੋਂ ਇੰਨੇ ਪਰੇਸ਼ਾਨ ਨੇ, ਤੇ ਇਸ ਕਰਕੇ ਉਹਨਾਂ ਨੂੰ ਤੇ ਪਿੰਡਾਂ 'ਚ ਵੜਨ ਨਹੀਂ ਦੇਣਾ।
ਔਰ ਚਰਚਾਵਾਂ ਹੋ ਰਹੀਆਂ ਸੀ ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚ ਹੋ, ਤੁਹਾਡੀ ਵੀ ਮੀਟਿੰਗਾਂ ਹੋ ਚੁੱਕੀਆਂ ਕਿ ਬੀਜੇਪੀ 'ਚ ਜਾ ਰਹੇ ਹੋ?
ਇਹ ਕੋਰੀਆਂ ਅਫਵਾਹਾਂ ਨੇ।
ਤੁਹਾਡੇ
ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ ਔਰ ਇੱਥੇ ਹੀ ਰਵਾਂਗਾ।
ਸ਼ੀਤਲ ਜੀ ਨੇ ਵੀ ਏਦਾਂ ਹੀ ਕਿਹਾ ਸੀ।
ਐਦਾਂ ਹੀ ਸ਼ੀਤਲ ਜੀ
ਜਲੰਧਰ।
ਚਲੋ ਦੇਖੋ, ਸੁਣੋ ਦੇਖੋ, ਜਿਹੜੇ ਲੋਕ ਇਹ ਸੋਚਦੇ ਆ ਵੀ ਸਾਡਾ ਰੰਗਲਾ ਪੰਜਾਬ ਬਣੇ ਔਰ ਅੱਛਾ ਪੰਜਾਬ ਬਣੇ, ਜਿਹਦੇ 'ਚ ਲੋਕਾਂ ਨੂੰ ਸੁੱਖ ਸੁਵਿਧਾਵਾਂ ਮਿਲਣ, ਸਿਹਤ ਦੀਆਂ ਸੁਵਿਧਾਵਾਂ ਮਿਲਣ, ਸਿੱਖਿਆ ਦੀਆਂ ਸੁਵਿਧਾਵਾਂ ਮਿਲਣ ਔਰ ਨੌਕਰੀਆਂ ਦੀਆਂ ਸੁਵਿਧਾਵਾਂ ਮਿਲਣ, ਜਿਹੜੇ ਤੇ ਲੋਕ ਇਸ ਨੀਤੀ ਦੇ ਉੱਤੇ ਚੱਲਣਗੇ, ਜਿਹੜੇ ਲੋਕ ਇਹਨਾਂ ਨੂੰ ਪਸੰਦ ਕਰਨਗੇ, ਉਹੀ ਆਮ ਆਦਮੀ ਪਾਰਟੀ 'ਚ ਰਹਿਣਗੇ।
ਨੇ ਵੀ ਕਿਹਾ ਸੀ ਤੁਹਾਡੇ ਖਾਸ ਹੈਗੇ ਆ।
ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀਆਂ ਸਹੂਲਤਾਂ ਨੂੰ ਪਸੰਦ ਕਰਦੇ ਹਾਂ, ਅੱਛੇ ਸਕੂਲਾਂ ਨੂੰ ਪਸੰਦ ਕਰਦੇ ਹਾਂ, ਅੱਛੀ ਚਿਕਿਤਸਾ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ, ਘਰ ਘਰ ਨੌਕਰੀ ਨੂੰ ਪਸੰਦ ਕਰਦੇ ਹਾਂ, ਫ੍ਰੀ ਬਿਜਲੀ ਨੂੰ ਪਸੰਦ ਕਰਦੇ ਹਾਂ, ਲੋਕਾਂ ਦੀ ਸੁੱਖ ਸੁਵਿਧਾਵਾਂ ਨੂੰ ਪਸੰਦ ਕਰਦੇ ਹਾਂ। ਅਸੀਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਆ, ਉਹਨਾਂ ਦੀਆਂ ਨੀਤੀਆਂ ਦੇ ਨਾਲ ਆ ਔਰ ਉਹ ਨੀਤੀਆਂ ਦੇ ਨਾਲ ਹੀ ਰਵਾਂਗੇ।
ਅੱਛਾ।